ਮੇਰਾ ਇਹ ਮੰਨਣਾ ਹੈ ਜੀ ਕਿ ਗੋਗੀ ਜੀ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ, ਇਹ ਬਹੁਤ ਵੱਡਾ ਘਾਟਾ ਲੁਧਿਆਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਪਿਆ ਹੈ, ਕਿਉਂਕਿ ਬੇਬਾਕੀ ਨਾਲ ਆਪਦੀ ਗੱਲ ਰੱਖਣੀ, ਆਪਦੀ ਪਾਰਟੀ ਦੇ ਅੰਦਰ ਰੱਖਣੀ, ਪਾਰਟੀ ਤੋਂ ਬਾਹਰ ਰੱਖਣੀ, ਇਹ ਹਰੇਕ ਦੇ ਹਿੱਸੇ ਨਹੀਂ ਆਇਆ। ਔਰ ਗੋਗੀ ਜੀ ਦੇ ਇਨਸਾਨੀਅਤ ਦੇ ਗੁਣ, ਉਹਨਾਂ ਦੀ ਜੋ ਇਨਸਾਨੀਅਤ ਦੀਆਂ ਉਹ ਕਦਰਾਂ ਕੀਮਤਾਂ ਦਾ ਸਤਿਕਾਰ ਕਰਦੇ ਸੀ, ਕ੍ਰਾਸ ਪਾਰਟੀ ਲਾਈਨ ਉਹਨਾਂ ਦੇ ਚਾਹਣ ਵਾਲੇ, ਉਹਨਾਂ ਨਾਲ ਪਿਆਰ ਕਰਨ ਵਾਲੇ, ਅਸੀਂ ਸਾਰੇ ਉਹਨਾਂ ਚੋਂ ਇੱਕ ਹਾਂ। ਮੈਂ ਉਹਨਾਂ 'ਚੋਂ ਉਮਰ 'ਚ ਬਹੁਤ ਛੋਟਾ ਵੀ ਹਾਂ, ਮਗਰ ਜੋ ਮਾਣ ਸਤਿਕਾਰ ਪਿਆਰ ਉਹਨਾਂ ਨੇ ਮੈਨੂੰ ਹਮੇਸ਼ਾ ਹੀ ਦਿੱਤਾ ਜਦੋਂ ਕਾਂਗਰਸ ਪਾਰਟੀ 'ਚ ਸੀ ਔਰ ਅੱਜ ਤੱਕ ਦਿੰਦੇ ਆਏ। ਕੁਛ ਦਿਨ ਪਹਿਲਾਂ ਵੀ ਸਾਡੀ ਗੱਲ ਹੋਈ ਸੀ, ਬੜਾ ਪਿਆਰ ਨਾਲ, ਹਮੇਸ਼ਾ ਬੜੇ ਹਸਮੁਖ, ਖੁਸ਼ ਦਿਲ, ਜ਼ਿੰਦਾ ਦਿਲ ਗੋਗੀ ਜੀ ਨੂੰ ਅਸੀਂ ਤਾਂ ਯਾਦ ਰੱਖਦੇ ਹਾਂ। ਇਸ ਲਈ ਮੇਰਾ ਇਹ ਮੰਨਣਾ ਜੀ ਕਿ ਐਡਾ ਕਾਬਲ ਲੋਕਾਂ ਦਾ ਵਕੀਲ, ਬੁਲੰਦ ਆਵਾਜ਼ ਜਦੋਂ ਇਲਾਕੇ 'ਚ ਚੁੱਪ ਹੋ ਜੇ ਤੇ ਇਲਾਕੇ ਦਾ ਤੇ ਪੰਜਾਬ ਦਾ, ਲੁਧਿਆਣੇ ਸ਼ਹਿਰ ਦਾ ਦਾਸ ਸਮਝਦਾ ਕਿ ਇਹਦੇ 'ਚ ਬਹੁਤ ਵੱਡਾ ਘਾਟਾ। ਇਸ ਲਈ ਮੈਂ ਆਪਦੇ ਉਸ ਸੱਜਣ ਨੂੰ ਜਿੱਥੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਤਿਕਾਰਯੋਗ ਭੈਣ ਜੀ ਨੂੰ, ਸੁਪੁੱਤਰ ਨੂੰ, ਉਹਨਾਂ ਦੀ ਬੇਟੀ ਨੂੰ, ਸਮੁੱਚੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਦਾਸ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੋਗੀ ਜੀ ਦੇ ਇਸ ਦੁਖਦਾਈ ਦਾ ਅਚਨਚੇਤ ਜਿਹੜੀ ਇਹ ਡੈਥ ਹੋਈ ਹੈ, ਉਹਦਾ ਦੁੱਖ ਦਾ ਪ੍ਰਗਟਾਵਾ ਕਰਦਾ।
ਮਜੀਠੀਆ ਜੀ, ਵਿਰੋਧੀ ਦਲ ਦੇ ਵਿੱਚ ਇਸ ਗੋਗੀ ਜੀ ਦੀ ਕਮੀ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਂਦਾ, ਮੇਨਲੀ ਕਿੱਦਾਂ ਮੰਨਿਆ ਜਾਂਦਾ?
ਨਹੀਂ, ਮੈਂ ਮੰਨਦਾ ਜੀ ਕਿ ਇਕੱਲਾ ਵਿਰੋਧੀ ਦਲ ਨਹੀਂ ਜੀ, ਹਰ ਦਲ 'ਚ ਹੀ ਉਹਨਾਂ ਦੀ ਕਮੀ ਮਹਿਸੂਸ ਹੋਊਗੀ। ਦੇਖੋ, ਆਪਦੀ ਪਾਰਟੀ ਅੰਦਰ ਇੰਨੀ ਬੇਬਾਕੀ ਨਾਲ ਗੱਲ ਕਰ ਲੈਣੀ, ਇਹ ਗੋਗੀ ਸਾਹਿਬ ਦੇ ਹਿੱਸੇ ਆਇਆ ਸੀ।
ਆਪਣੇ
ਔਰ ਇਹ ਜਿਹੇ ਕਿੰਨੇ ਕੁ ਸਿਆਸਤਦਾਨ ਨੇ
ਆਪਣੇ ਨੀਂਹ ਪੱਥਰ ਤੋੜ ਦੇਣਾ।
ਹਿੰਮਤ ਲੋਕਾਂ ਦੀ ਗੱਲ ਕੀਤੀ ਨਾ ਜੀ, ਲੋਕਾਂ ਨੂੰ ਤਰਜੀਹ ਦਿੱਤੀ ਹੈ, ਰਿਲੇਸ਼ਨਸ਼ਿਪਸ ਨੂੰ, ਆਪਦੀ ਕਨਵਿਕਸ਼ਨ ਨੂੰ। ਕਿੰਨੇ ਕੁ ਲੀਡਰ ਨੇ ਤੁਹਾਨੂੰ ਇਹ ਜੇ ਅੱਜ ਪੰਜਾਬ 'ਚ ਉਹ ਹਰੇਕ ਦਾ ਮੌਕਾ ਹੀ ਵੇਖਦਾ, ਇਹ ਮੌਕਾ ਨਹੀਂ ਵੇਖਦਾ ਸੀ। ਇਹ ਵੇਖਦਾ ਸੀਗਾ ਕਿ ਲੋਕ ਕੀ ਚਾਹੁੰਦੇ ਆ, ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਆ। ਔਰ ਰਿਲੇਸ਼ਨਸ਼ਿਪ, ਇਨਸਾਨੀਅਤ ਦੇ ਗੁਣ ਉਹਨਾਂ 'ਚ ਘੁੱਟ-ਘੁੱਟ ਕੇ ਭਰੇ ਸੀ। ਮੈਂ ਤਾਂ ਆਪ ਉਹਨਾਂ ਦਾ ਘਾਟਾ ਮਹਿਸੂਸ ਕਰਦਾ। ਮੇਰੇ ਨਾਲ ਤਾਂ ਬਹੁਤ ਹੱਦ ਤੋਂ ਵੱਧ ਮਾਣ ਸਤਿਕਾਰ ਪਿਆਰ ਦਿੱਤਾ, ਉਹਨਾਂ ਦੀ ਘਾਟ ਸਦਾ ਹੀ ਰੜਕੂ। ਗੁਰੂ ਸਾਹਿਬ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। Thank you. ਮੇਰਾ ਇਹ ਮੰਨਣਾ ਹੈ ਜੀ ਕਿ ਗੋਗੀ ਜੀ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ, ਇਹ ਬਹੁਤ ਵੱਡਾ ਘਾਟਾ ਲੁਧਿਆਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਪਿਆ ਹੈ, ਕਿਉਂਕਿ ਬੇਬਾਕੀ ਨਾਲ ਆਪਦੀ ਗੱਲ ਰੱਖਣੀ, ਆਪਦੀ ਪਾਰਟੀ ਦੇ ਅੰਦਰ ਰੱਖਣੀ, ਪਾਰਟੀ ਤੋਂ ਬਾਹਰ ਰੱਖਣੀ, ਇਹ ਹਰੇਕ ਦੇ ਹਿੱਸੇ ਨਹੀਂ ਆਇਆ। ਔਰ ਗੋਗੀ ਜੀ ਦੇ ਇਨਸਾਨੀਅਤ ਦੇ ਗੁਣ, ਉਹਨਾਂ ਦੀ ਜੋ ਇਨਸਾਨੀਅਤ ਦੀਆਂ ਉਹ ਕਦਰਾਂ ਕੀਮਤਾਂ ਦਾ ਸਤਿਕਾਰ ਕਰਦੇ ਸੀ, ਕ੍ਰਾਸ ਪਾਰਟੀ ਲਾਈਨ ਉਹਨਾਂ ਦੇ ਚਾਹਣ ਵਾਲੇ, ਉਹਨਾਂ ਨਾਲ ਪਿਆਰ ਕਰਨ ਵਾਲੇ, ਅਸੀਂ ਸਾਰੇ ਉਹਨਾਂ ਚੋਂ ਇੱਕ ਹਾਂ। ਮੈਂ ਉਹਨਾਂ 'ਚੋਂ ਉਮਰ 'ਚ ਬਹੁਤ ਛੋਟਾ ਵੀ ਹਾਂ, ਮਗਰ ਜੋ ਮਾਣ ਸਤਿਕਾਰ ਪਿਆਰ ਉਹਨਾਂ ਨੇ ਮੈਨੂੰ ਹਮੇਸ਼ਾ ਹੀ ਦਿੱਤਾ ਜਦੋਂ ਕਾਂਗਰਸ ਪਾਰਟੀ 'ਚ ਸੀ ਔਰ ਅੱਜ ਤੱਕ ਦਿੰਦੇ ਆਏ। ਕੁਛ ਦਿਨ ਪਹਿਲਾਂ ਵੀ ਸਾਡੀ ਗੱਲ ਹੋਈ ਸੀ, ਬੜਾ ਪਿਆਰ ਨਾਲ, ਹਮੇਸ਼ਾ ਬੜੇ ਹਸਮੁਖ, ਖੁਸ਼ ਦਿਲ, ਜ਼ਿੰਦਾ ਦਿਲ ਗੋਗੀ ਜੀ ਨੂੰ ਅਸੀਂ ਤਾਂ ਯਾਦ ਰੱਖਦੇ ਹਾਂ। ਇਸ ਲਈ ਮੇਰਾ ਇਹ ਮੰਨਣਾ ਜੀ ਕਿ ਐਡਾ ਕਾਬਲ ਲੋਕਾਂ ਦਾ ਵਕੀਲ, ਬੁਲੰਦ ਆਵਾਜ਼ ਜਦੋਂ ਇਲਾਕੇ 'ਚ ਚੁੱਪ ਹੋ ਜੇ ਤੇ ਇਲਾਕੇ ਦਾ ਤੇ ਪੰਜਾਬ ਦਾ, ਲੁਧਿਆਣੇ ਸ਼ਹਿਰ ਦਾ ਦਾਸ ਸਮਝਦਾ ਕਿ ਇਹਦੇ 'ਚ ਬਹੁਤ ਵੱਡਾ ਘਾਟਾ। ਇਸ ਲਈ ਮੈਂ ਆਪਦੇ ਉਸ ਸੱਜਣ ਨੂੰ ਜਿੱਥੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਤਿਕਾਰਯੋਗ ਭੈਣ ਜੀ ਨੂੰ, ਸੁਪੁੱਤਰ ਨੂੰ, ਉਹਨਾਂ ਦੀ ਬੇਟੀ ਨੂੰ, ਸਮੁੱਚੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਦਾਸ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੋਗੀ ਜੀ ਦੇ ਇਸ ਦੁਖਦਾਈ ਦਾ ਅਚਨਚੇਤ ਜਿਹੜੀ ਇਹ ਡੈਥ ਹੋਈ ਹੈ, ਉਹਦਾ ਦੁੱਖ ਦਾ ਪ੍ਰਗਟਾਵਾ ਕਰਦਾ।
ਮਜੀਠੀਆ ਜੀ, ਵਿਰੋਧੀ ਦਲ ਦੇ ਵਿੱਚ ਇਸ ਗੋਗੀ ਜੀ ਦੀ ਕਮੀ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਂਦਾ, ਮੇਨਲੀ ਕਿੱਦਾਂ ਮੰਨਿਆ ਜਾਂਦਾ?
ਨਹੀਂ, ਮੈਂ ਮੰਨਦਾ ਜੀ ਕਿ ਇਕੱਲਾ ਵਿਰੋਧੀ ਦਲ ਨਹੀਂ ਜੀ, ਹਰ ਦਲ 'ਚ ਹੀ ਉਹਨਾਂ ਦੀ ਕਮੀ ਮਹਿਸੂਸ ਹੋਊਗੀ। ਦੇਖੋ, ਆਪਦੀ ਪਾਰਟੀ ਅੰਦਰ ਇੰਨੀ ਬੇਬਾਕੀ ਨਾਲ ਗੱਲ ਕਰ ਲੈਣੀ, ਇਹ ਗੋਗੀ ਸਾਹਿਬ ਦੇ ਹਿੱਸੇ ਆਇਆ ਸੀ।
ਆਪਣੇ
ਔਰ ਇਹ ਜਿਹੇ ਕਿੰਨੇ ਕੁ ਸਿਆਸਤਦਾਨ ਨੇ
ਆਪਣੇ ਨੀਂਹ ਪੱਥਰ ਤੋੜ ਦੇਣਾ।
ਹਿੰਮਤ ਲੋਕਾਂ ਦੀ ਗੱਲ ਕੀਤੀ ਨਾ ਜੀ, ਲੋਕਾਂ ਨੂੰ ਤਰਜੀਹ ਦਿੱਤੀ ਹੈ, ਰਿਲੇਸ਼ਨਸ਼ਿਪਸ ਨੂੰ, ਆਪਦੀ ਕਨਵਿਕਸ਼ਨ ਨੂੰ। ਕਿੰਨੇ ਕੁ ਲੀਡਰ ਨੇ ਤੁਹਾਨੂੰ ਇਹ ਜੇ ਅੱਜ ਪੰਜਾਬ 'ਚ ਉਹ ਹਰੇਕ ਦਾ ਮੌਕਾ ਹੀ ਵੇਖਦਾ, ਇਹ ਮੌਕਾ ਨਹੀਂ ਵੇਖਦਾ ਸੀ। ਇਹ ਵੇਖਦਾ ਸੀਗਾ ਕਿ ਲੋਕ ਕੀ ਚਾਹੁੰਦੇ ਆ, ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਆ। ਔਰ ਰਿਲੇਸ਼ਨਸ਼ਿਪ, ਇਨਸਾਨੀਅਤ ਦੇ ਗੁਣ ਉਹਨਾਂ 'ਚ ਘੁੱਟ-ਘੁੱਟ ਕੇ ਭਰੇ ਸੀ। ਮੈਂ ਤਾਂ ਆਪ ਉਹਨਾਂ ਦਾ ਘਾਟਾ ਮਹਿਸੂਸ ਕਰਦਾ। ਮੇਰੇ ਨਾਲ ਤਾਂ ਬਹੁਤ ਹੱਦ ਤੋਂ ਵੱਧ ਮਾਣ ਸਤਿਕਾਰ ਪਿਆਰ ਦਿੱਤਾ, ਉਹਨਾਂ ਦੀ ਘਾਟ ਸਦਾ ਹੀ ਰੜਕੂ। ਗੁਰੂ ਸਾਹਿਬ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। Thank you.